ਟਰੰਪ ਹੁਣੀ ਜਿਹੜੇ Administration ਆ, ਉਹ ਇਸ ਟਾਈਮ ਕਹਿੰਦੇ ਤਿਆਰੀ ਦੇ ਵਿੱਚ ਆ। ਜਿਹੜੀ ਉਹਨਾਂ ਨੇ ਗੱਲ ਆਖੀ ਸੀਗੀ ਵੀ ਜਿਹੜਾ Temprory Legal Status ਉਹਨਾਂ ਮਾਈਗ੍ਰੈਂਟਸ ਨੂੰ ਦਿੱਤਾ ਸੀਗਾ ਜਿਹੜੇ ਯੂਐਸ ਦੇ ਵਿੱਚ ਲੀਗਲੀ ਆਏ ਹੋਏ ਸੀ ਕਿਊਬਾ, ਹੇਟੀ, ਨਿਕਾਰਾਗੁਆ, ਵੈਨੇਜ਼ੁਏਲਾ ਦੇ ਵਿੱਚ, ਪ੍ਰੈਜ਼ੀਡੈਂਟ ਬਾਈਡਨ ਦੇ ਕਾਰਜਕਾਲ ਦੇ ਵਿੱਚ, ਇੰਟਰਨਲ ਗਵਰਨਮੈਂਟ ਡਾਕੂਮੈਂਟਸ ਤੋਂ ਇਹ ਪਤਾ ਲੱਗਾ ਆ ਵੀ ਇੱਕ ਪ੍ਰਪੋਜ਼ਲ ਬਣਾਇਆ ਗਿਆ ਆ ਹੋਮਲੈਂਡ ਸਿਕਿਉਰਿਟੀ ਦੇ ਦੁਆਰਾ, ਡਿਪਾਰਟਮੈਂਟ ਦੇ ਦੁਆਰਾ, ਜਿਸ ਦੇ ਵਿੱਚ ਕਹਿੰਦੇ ਵੀ ਇਹ 5,30,000 ਕਿਊਬਨਸ, ਹੇਸ਼ੀਅਨਸ, ਨਿਕਾਰਾਗੁਅਨਸ ਤੇ ਵੈਨੇਜ਼ੁਏਲਨਸ, ਉਹਨਾਂ ਨੂੰ ਜਿਹੜੇ ਆਏ ਸੀਗੇ, ਉਹਨਾਂ ਨੂੰ ਵਾਪਸ ਜਿਹੜਾ ਉਹ ਘੱਲਿਆ ਜਾ ਸਕਦਾ, ਉਹਨਾਂ ਦਾ ਲੀਗਲ ਸਟੇਟਸ ਜਿਹੜਾ ਆ ਉਹ ਵਾਪਸ ਲੈਣ ਜਾ ਰਹੇ ਹੈਗੇ ਆ। ਸੋ ਕਹਿੰਦੇ ਵੀ ਹਾਫ ਅ ਮਿਲੀਅਨ ਜਿਹੜੀ ਪਾਪੂਲੇਸ਼ਨ ਆ ਯੂਐਸ ਦੇ ਵਿੱਚ, ਜਿਨ੍ਹਾਂ ਨੇ ਵੱਖ-ਵੱਖ ਜਿਹੜੇ ਇਨੀਸ਼ੀਏਟਿਵਸ ਦੇ ਤਹਿਤ ਯੂਐਸ 'ਚ ਆਪਣੇ ਇਮੀਗ੍ਰੇਸ਼ਨ ਪ੍ਰੋਗਰਾਮਸ ਦੇ ਵਿੱਚ ਅਪਲਾਈ ਕੀਤਾ ਸੀ, ਉਹਨਾਂ ਦੀ ਜਿਹੜੀ ਪਰੋਲ ਕਲਾਸੀਫਿਕੇਸ਼ਨ ਆ ਉਸ ਨੂੰ ਵਾਪਸ ਜਿਹੜਾ ਉਹ ਲਿਆ ਜਾ ਰਿਹਾ ਹੈਗਾ ਹੈ। ਸੋ ਉਧਰ ਟਰੰਪ Administration ਨੇ ਪਹਿਲਾਂ ਜਿਹੜੇ ਫੈਡਰਲ ਇਮੀਗ੍ਰੇਸ਼ਨ ਏਜੰਟਸ ਆ, ਉਹਨਾਂ ਦੀਆਂ ਤਾਕਤਾਂ ਦੇ ਵਿੱਚ ਵਾਧਾ ਇਸ ਤਰੀਕੇ ਨਾਲ ਕਰ ਦਿੱਤਾ ਸੀਗਾ, ਕਹਿੰਦੇ ਵੀ ਆਈਸ ਵਾਲੇ ਜਿਹੜੇ ਡੈਪੂਟੇਸ਼ਨ ਦੇ ਲਈ ਜਾ ਰਹੇ ਆ ਜਿੰਨੇ ਵੀ ਅਧਿਕਾਰੀ, ਉਹ ਐਕਸਪੀਡਾਈਟਡ ਫੈਸ਼ਨ ਦੇ ਨਾਲ ਕਈ ਕੇਸਾਂ ਦੇ ਵਿੱਚ ਲੋਕਾਂ ਨੂੰ ਵਾਪਸ ਛੱਡ ਸਕਦੇ ਹੈਗੇ ਆ। ਸੋ ਤੇ ਨਾਲ ਦੇ ਨਾਲ ਇਹਨਾਂ ਨੇ ਬਾਈਡਨ ਹੋਣਾਂ ਦੇ ਕਾਰਜਕਾਲ ਦੇ ਵਿੱਚ ਜਿਹੜੀ ਐਕਸਟੈਂਸ਼ਨ ਦਿੱਤੀ ਗਈ ਸੀ ਇਸ TPS designation ਵਾਲੇ ਲੋਕਾਂ ਨੂੰ, ਉਸ ਨੂੰ ਵੀ ਜਿਹੜਾ ਹੁਣ ਵਾਪਸ ਲੈਣ ਜਿਹੜਾ ਉਹ ਜਾ ਰਹੇ ਹੈਗੇ ਆ। CHNV ਕਰਕੇ ਇੱਕ ਜਿਹੜਾ ਪ੍ਰੋਗਰਾਮ ਸੀ, ਉਹ ਹੁਣ ਵਾਪਸ ਜਿਹੜਾ ਉਹ ਲਿਆ ਜਾਊਗਾ। ਸੋ ਬਹੁਤ ਸਾਰੀਆਂ ਜਿਹੜੀਆਂ ਬਾਈਡਨ ਕਾਰਜਕਾਲ ਦੇ ਦੌਰਾਨ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਸੀ, ਉਸ ਨੂੰ ਜਿਹੜਾ ਉਹ ਵਾਪਸ ਹੋਊਗਾ। ਉਧਰ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਇਮੀਗ੍ਰੇਸ਼ਨ ਅਰੈਸਟ ਹੋ ਰਹੀਆਂ ਆ, ਡਿਟੈਂਸ਼ਨ ਸਪੇਸ ਦੀ ਮੰਗ ਬਹੁਤ ਜ਼ਿਆਦਾ ਜਿਹੜੀ ਉਹ ਵੱਧ ਰਹੀ ਹੈਗੀ ਆ। ਕਹਿੰਦੇ ਵੀ ਟੌਮ ਹੋਮਨ ਨੇ ਇਹ ਕਿਹਾ ਹੈ, ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਗਿਟਮੋ ਵਿੱਚ ਤਾਂ ਬਣਾ ਹੀ ਰਹੇ ਆ, ਕਹਿੰਦੇ ਵੀ ਜਿੰਨਾ ਸਾਨੂੰ ਰੈਗੂਲਰ ਅਮਾਉਂਟ ਚਾਹੀਦਾ ਸੀਗਾ ਬੈੱਡਸ ਦਾ, ਉਹਦੇ ਨਾਲੋਂ ਹੁਣ ਡਬਲ ਅਮਾਉਂਟ ਜਿਹੜਾ ਉਹ ਚਾਹੀਦਾ, ਜਿਸ ਤਰੀਕੇ ਦੇ ਨਾਲ ਆਈਸ ਵਾਲੇ ਲੋਕਾਂ ਨੂੰ ਧੜਾ ਧੜ ਡਿਟੇਨ ਕਰ ਰਹੇ ਹੈਗੇ ਆ। ਕਹਿੰਦੇ ਵੀ 282 ਅਰੈਸਟ ਹੁੰਦੀਆਂ ਸੀ ਰੋਜ਼ਾਨਾ ਬਾਈਡਨ ਹੁਣਾਂ ਦੇ ਕਾਰਜਕਾਲ ਦੇ ਵਿੱਚ, ਸਤੰਬਰ 2024 ਦਾ ਜਿਹੜਾ ਅੰਕੜਾ ਸੀਗਾ। ਟਰੰਪ ਹੁਣਾਂ ਦੇ ਕਾਰਜਕਾਲ ਦੇ ਵਿੱਚ ਇਹ ਵੱਧ ਕੇ 791 ਡੇਲੀ ਦੇ ਉੱਤੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਆ। ਤੇ ਟੌਮ ਹੋਮਨ ਤੇ ਡੋਨਲਡ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਇਹ ਤਾਂ ਅਜੇ ਸ਼ੁਰੂਆਤ ਆ, ਇਹ ਅੰਕੜਾ ਅਜੇ ਹੋਰ ਵੀ ਜ਼ਿਆਦਾ ਵਧੇਗਾ।